ਹੈਲੋ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਦੀਪੂ ਬਾਰੇ ਕੁਛ ਅਤੇ ਦੀਪੂ ਦੇ ਜਨਮ ਬਾਰੇ। ਬਹੁਤ ਵਧੀਆ ਗੱਲ ਹੈ ਅਤੇ ਜਮਾਂ ਬਿਲਕੁਲ 100% ਸੱਚੀ ਗੱਲ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣੀ ਹੁੰਦੀ ਹਾਂ ਵੀ ਮੈਂ ਜੋ ਗੱਲ ਕਰਦੀ ਹਾਂ ਆਪਦੇ ਹੱਡਾਂ 'ਤੇ ਬੀਤੀਆਂ ਕਰਦੀ ਹਾਂ, ਉਹੀ ਗੱਲਾਂ ਕਰਦੀ ਹਾਂ ਜੋ ਮੈਨੂੰ ਦੇਖੀਆਂ ਹੁੰਦੀਆਂ ਜਾਂ ਸੁਣੀਆਂ ਹੁੰਦੀਆਂ ਜਾਂ ਮੈਨੂੰ ਪਤਾ ਹੁੰਦਾ। ਅਤੇ ਵੈਸੇ ਸਟੋਰੀ ਨਹੀਂ ਬਣਾ ਕੇ ਆਪਾਂ ਕਦੇ ਕੁਛ ਪਾਉਂਦੇ, ਕਿਉਂਕਿ ਕਈ ਭੈਣਾਂ ਨੂੰ ਵਹਿਮ ਹੁੰਦਾ ਹੈ ਅਤੇ ਕਈ ਆਪਦੇ ਘਰੋਂ ਬਹੁਤ ਜ਼ਿਆਦਾ ਤੰਗ ਵੀ ਹੁੰਦੀਆਂ ਅਤੇ ਕਈਆਂ ਨੇ ਦਿਲ ਛੱਡੇ ਹੁੰਦੇ ਆ, ਕੁਛ ਵੀ ਹੁੰਦਾ। ਕਿਉਂਕਿ ਜਿੰਨਾ ਕੁ ਮੈਂ ਦੁੱਖ ਸਮਝਦੀ ਹਾਂ, ਔਰਤ ਆ ਜਿਹੜੀ ਬਹੁਤ ਕੁਛ ਬਰਦਾਸ਼ਤ ਕਰਦੀ ਆ, ਉਹਨੂੰ ਕਰਨਾ ਵੀ ਪੈਂਦਾ, ਉਹਨੂੰ ਸਮਝੌਤੇ ਵੀ ਕਰਨੇ ਪੈਂਦੇ ਆ, ਸਾਰਾ ਕੁਛ ਕਰਨਾ ਪੈਂਦਾ। ਅਤੇ ਉਹ ਇੱਕ ਇਹੋ ਜਿਹੀ ਮਜਬੂਰੀ 'ਚ ਬੱਝੀ ਹੁੰਦੀ ਆ ਵੀ ਉਹ ਘਰੋਂ ਕਿਸੇ ਪਾਸੇ ਜਾ ਵੀ ਨਹੀਂ ਸਕਦੀ, ਵੀ ਜਿੰਨੇ ਮਰਜ਼ੀ ਉਹ 'ਤੇ ਬੋਝ ਹੋਣ ਉਹਨੂੰ ਹੈਂਡਲ ਕਰਨੇ ਹੀ ਪੈਂਦੇ ਆ, ਸਾਰਾ ਕੁਛ ਉਹਨੂੰ ਦੇਖਣਾ ਹੀ ਪੈਂਦਾ ਵੀ ਉਹ ਟਲ ਨਹੀਂ ਸਕਦੀ। ਉਹ ਆਪਣੇ ਬੱਚਿਆਂ ਲਈ ਬਹੁਤ ਕੁਛ ਕਰਦੀ ਹੈ, ਸਮਝੌਤੇ ਸਭ ਕੁਛ ਕਰਦੀ ਹੈ। ਸੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਦੀਪੂ ਦੇ ਜਨਮ ਬਾਰੇ ਵੀ ਦੀਪੂ ਦਾ ਜਨਮ ਕਿਸ ਗੱਲ ਕਰਕੇ ਜਾਂ ਕਿਵੇਂ ਕਿਵੇਂ ਹੋਇਆ, ਵੀ ਕੀ ਗੱਲਬਾਤ ਸੀ। ਮੇਰੇ ਪਹਿਲੀ ਬੇਟੀ ਹੋਈ ਹੈ ਅਤੇ ਜਦੋਂ ਮੇਰੀ ਬੇਟੀ ਹੋਈ ਸੀ ਨਾ, ਵੀ ਮੇਰਾ ਕੇਸ ਵਿਗੜ ਗਿਆ ਸੀ, ਬਹੁਤ ਜ਼ਿਆਦਾ ਵਿਗੜ ਗਿਆ ਸੀਗਾ। ਇਹ ਮੈਂ ਤੁਹਾਨੂੰ ਬਿਲਕੁਲ ਸੱਚ ਗੱਲ ਦੱਸ ਰਹੀ ਹਾਂ, ਮੇਰਾ ਕੇਸ ਕਾਫੀ ਵਿਗੜ ਗਿਆ ਸੀਗਾ ਅਤੇ ਮੈਨੂੰ ਡਾਕਟਰਾਂ ਨੇ ਇਹ ਕਹਿਤਾ ਸੀ ਵੀ ਤੁਸੀਂ ਦੁਬਾਰੇ ਬੱਚਾ ਨਾ ਲਿਓ, ਕਹਿੰਦੇ ਵੀ ਤੁਹਾਡੀ ਮੌਤ ਹੋ ਸਕਦੀ ਆ, ਵੀ ਤੁਹਾਡਾ ਕੇਸ ਆ ਜਿਹੜਾ ਬਹੁਤ ਜ਼ਿਆਦਾ ਵੀ ਸੀਰੀਅਸ ਹੁੰਦਾ ਅਤੇ ਵੀ ਜਿਸ ਹਿਸਾਬ ਨਾਲ ਤੁਹਾਡਾ ਅਸੀਂ ਕੇਸ ਕੀਤਾ ਵੀ ਸਾਨੂੰ ਲੱਗਦਾ ਸੀ ਵੀ ਇਹਦੀ ਡੈਥ ਹੋਊਗੀ, ਜਾਣੀ ਕਿ ਮੇਰੀ ਵੀ ਮੇਰਾ ਬਹੁਤ ਔਖਾ ਕੇਸ ਹੋਇਆ ਸੀ ਜਦੋਂ ਮੇਰੀ ਬੇਟੀ ਹੋਈ ਹੈ। ਅਤੇ ਮੈਨੂੰ ਸਪੈਸ਼ਲੀ ਡਾਕਟਰ ਨੇ ਕਹਿ ਤਾ ਸੀ, ਕਹਿੰਦਾ ਵੀ ਜੇ ਤੈਨੂੰ ਆਪਣੀ ਜ਼ਿੰਦਗੀ ਪਿਆਰੀ ਹੈ ਦੁਬਾਰੇ ਕੇਸ ਨਾ ਲਈਂ, ਕਹਿੰਦਾ ਵੀ ਕਹਿੰਦਾ ਅਸੀਂ ਨਹੀਂ ਕੁਛ ਕਹਿ ਸਕਦੇ ਤੇਰੇ ਕੇਸ ਬਾਰੇ, ਵੀ ਤੂੰ ਸਿੱਧਾ ਜਿਹਾ ਉਹਨਾਂ ਨੇ ਕਹਿ ਤਾ ਸੀ ਵੀ ਸਾਨੂੰ ਵੀ ਤੇਰੀ ਜਾਨ ਨੂੰ ਖਤਰਾ ਵੀ ਜੇਕਰ ਤੂੰ ਕੇਸ ਦੁਬਾਰੇ ਲਵੇਂਗੀ, ਵੀ ਤੂੰ ਆਪਦੀ ਬੇਟੀ ਹੀ ਰੱਖ ਲਾ, ਵੀ ਤੂੰ ਕੇਸ ਕੂਸ ਬਾਰੇ ਤਾਂ ਹੁਣ ਸੋਚੀ ਨਾ। ਅਤੇ ਮੈਂ ਵੀ ਉਹ ਗੱਲ ਲੜ ਬੰਨ੍ਹ ਲਈ ਸੀ। ਮੈਂ ਵੀ ਸੋਚ ਲਿਆ ਸੀ ਵੀ ਚਾਹੇ ਦੁਨੀਆ ਇੱਧਰਲੀ ਇੱਧਰ ਹੋ ਜਾਵੇ, ਵੀ ਆਪਣੀ ਜ਼ਿੰਦਗੀ ਨਾਲੋਂ ਪਿਆਰਾ ਕੁਛ ਨਹੀਂ, ਆਪਣੇ ਮਹਾਰਾਜ ਨੇ ਦਾਤ ਦੇ ਤੀ, ਬੇਟੀ ਹੈਗੀ ਆ, ਕੋਈ ਚੱਕਰ ਨਹੀਂ। ਕਿਉਂਕਿ ਮੈਨੂੰ ਅਕਾਲ ਤਖਤ ਦੀ ਕਸਮ, ਗੁਰੂ ਗ੍ਰੰਥ ਸਾਹਿਬ ਨੂੰ ਜਾਣ ਕੇ ਕਹਿਣੀ ਆ ਮੈਂ, ਮੈਨੂੰ ਸ਼ੌਂਕ ਵੀ ਬੇਟੀ ਦਾ ਸੀ, ਕਿਉਂਕਿ ਮੈਂ ਮੰਮੀ ਦਾ ਪਿਆਰ ਨਹੀਂ ਸੀ ਦੇਖਿਆ। ਮੈਨੂੰ ਐਂ ਲੱਗਦਾ ਸੀ ਵੀ ਮੇਰੇ ਬੇਟੀ ਹੋਵੇ ਵੀ ਮੈਂ ਉਹਦੇ ਹਰ ਇੱਕ ਸ਼ੌਂਕ ਪੂਰੇ ਕਰੂੰਗੀ, ਉਹ ਜੋ ਮੰਗੂਗੀ ਮੈਂ ਉਹਨੂੰ ਦਊਂਗੀ ਅਤੇ ਮੈਨੂੰ ਵਧੀਆ ਐਨ ਵੀ ਹੈਗਾ, ਮੈਨੂੰ ਸ਼ੌਂਕ ਸੀ ਵੀ ਮੇਰੇ ਬੇਟੀ ਹੋਵੇ ਅਤੇ ਉਹ ਰੱਬ ਨੇ ਮੈਨੂੰ ਦੇ ਤੀ ਸੀ। 1% ਮੇਰੇ ਦਿਲ 'ਚ ਨਹੀਂ ਸੀਗਾ ਵੀ ਮੇਰੇ ਮੁੰਡਾ ਹੁੰਦਾ, ਕੋਈ ਚੱਕਰ ਨਹੀਂ ਸੀਗਾ ਮੈਨੂੰ। ਅਤੇ ਰਿੰਕੂ ਕਾਫੀ ਮਤਲਬ ਰਿੰਕੂ 2 ਸਾਲ ਵਾਂਗੂ ਹੋ ਚੱਲੀ ਸੀ ਗੁੜੀਆ ਆਪਣੀ। ਅਤੇ ਮੈਨੂੰ ਜਿਹੜਾ ਸਾਡਾ ਮਤਲਬ ਗੁਰੂ ਘਰ ਆ ਮਠਿਆਈ ਸਰ, ਸਾਡੇ ਗੁਰਦੁਆਰਾ ਮਠਿਆਈ ਸਰ ਜੀ, ਜਿੱਥੇ ਗੁਰੂ ਦਸਵੇਂ ਪਾਤਸ਼ਾਹ ਆਏ ਸੀ, ਅਤੇ ਉੱਥੇ ਮੱਸਿਆ ਭਰਦੀ ਆ, ਆਏ ਮਹੀਨੇ ਮੱਸਿਆ ਭਰਦੀ ਆ, ਬਹੁਤ ਦੂਰੋਂ ਦੁਨੀਆ ਆਉਂਦੀ ਆ ਉੱਥੇ। ਉੱਥੇ ਅਰਦਾਸਾਂ ਕੀਤੀਆਂ ਜਾਂਦੀਆਂ ਪੁੱਤਰਾਂ ਵਾਸਤੇ, ਕੋਈ ਹੋਰ ਦੁੱਖ ਤਕਲੀਫ ਵਾਸਤੇ। ਵੈਸੇ ਵੀਜ਼ਾ ਬਾਰੇ ਤਾਂ ਨਹੀਂ ਮੈਂ ਬੋਲੂੰਗੀ, ਕਿਉਂਕਿ ਵੀ ਇਹਨਾਂ ਚੀਜ਼ਾਂ 'ਚ ਮੈਨੂੰ ਨਹੀਂ ਵਿਸ਼ਵਾਸ ਵੀ ਮੇਰਾ ਵੀਜ਼ਾ ਲੱਗ ਜੇ, ਮੇਰਾ ਐਂ ਲੱਗ ਜੇ। ਇਹਨਾਂ ਚੀਜ਼ਾਂ 'ਚ ਮੈਂ ਨਹੀਂ ਮੰਨਦੀ ਵੀ ਧੱਕੇ ਨਾਲ ਨਹੀਂ ਆਪਾਂ ਰੱਬ ਤੋਂ ਕੁਛ ਵੀ ਮੰਗ ਸਕਦੇ, ਕਿਉਂਕਿ ਬੱਚੇ ਹੋਣੇ ਇੱਕ ਰੱਬ ਦੀ ਦਾਤ ਹੈ ਅਤੇ ਬਾਹਰ ਜਾਣਾ ਆਪਣੇ ਖੁਦ ਦੇ ਸ਼ੌਂਕ ਹੁੰਦੇ ਵੀ ਅਸੀਂ ਜਾਣਾ, ਸਾਡੀਆਂ ਮਨੋਕਾਮਨਾ, ਠੀਕ ਹੈ, ਇਹਦੇ ਬਾਰੇ ਆਪਾਂ ਕੁਛ ਨਹੀਂ ਬੋਲਾਂਗੇ। ਪਰ ਉੱਥੇ ਪੁੱਤਰ ਦੀ ਦਾਤ ਮਿਲਦੀ ਆ, 12 ਮੱਸਿਆ ਨਹਾ ਕੇ ਉੱਥੇ ਵੀ ਪੁੱਤ ਹੁੰਦਾ ਸਾਡੇ ਮਤਲਬ ਮਠਿਆਈ ਸਰ ਗੁਰੂ ਘਰ। ਅਤੇ ਪਤਾ ਮੈਨੂੰ ਵੀ ਸੀ, ਪਰ ਮੈਂ ਸੋਚਿਆ ਨਹੀਂ ਸੀ। ਮੈਂ ਅਤੇ ਦਿਮਾਗ 'ਚ ਗੱਲ ਬਹਿ ਗਈ ਸੀ ਵੀ ਆਪਣੀ ਜ਼ਿੰਦਗੀ ਨਾਲੋਂ ਪਿਆਰਾ ਕੁਛ ਨਹੀਂ, ਵੀ ਆਪਣੇ ਕੁੜੀ ਹੈਗੀ ਆ। ਰਿੰਕੂ ਸੀਗੀ 2.25 ਸਾਲ ਦੀ। ਅਤੇ ਉਹ ਇੱਕ ਵਾਰੀ ਨਾ ਬਾਬਾ ਮੈਨੂੰ ਕਹਿੰਦਾ, ਸਾਡੇ ਇੱਕ ਗੁਰੂ ਘਰ, ਹੁਣ ਤਾਂ ਉਹ ਬਾਬੇ ਸੁਰਗਵਾਸ ਹੋ ਗਏ ਨੇ, ਅਤੇ ਉਹ ਗੁਰੂ ਘਰ 'ਚ ਰਹਿੰਦੇ ਸੀ। ਉਹ 24 ਘੰਟੇ ਨੰਗੇ ਪਿੰਡੇ ਰਹਿੰਦੇ ਸੀਗੇ, ਨਾ ਉਹ ਪੈਰਾਂ 'ਚ ਚੱਪਲਾਂ ਪਾਉਂਦੇ ਸੀ, ਕੁਛ ਵੀ ਨਹੀਂ। ਉਹਨਾਂ ਦੇ ਇੱਕ ਖੱਦਰ ਦਾ ਪਰਨਾ ਤੇੜ 'ਚ ਹੁੰਦਾ ਸੀ, ਜਾਣੀ ਕਿ ਲੱਕ ਕੋਲੇ ਬੰਨ੍ਹਿਆ ਹੁੰਦਾ ਸੀ, ਅਤੇ ਇੱਕ ਉਹਨਾਂ ਦੇ ਸਿਰ 'ਤੇ ਬੰਨ੍ਹਿਆ ਹੁੰਦਾ ਸੀ। ਬਾਕੀ ਉਹਨਾਂ ਦਾ ਪਿੰਡਾ ਨੰਗਾ ਸੀਗਾ, ਸਾਰਾ ਪਿੰਡਾ ਨੰਗਾ ਸੀ ਉਹਨਾਂ ਦਾ, ਹਾੜ ਕੀ ਸਿਆਲ ਕੀ। ਉਹਨਾਂ ਦੀ ਇੱਕ ਗੁਰੂ ਘਰ ਦੇ ਮੂਹਰੇ ਉੱਥੇ, ਹੁਣ ਤਾਂ ਦਰੱਖਤ ਪੱਟ ਤੇ, ਦਰੱਖਤਾਂ ਦੇ ਵਿੱਚ ਇੱਕ ਕੁੱਲੀ ਜਿਹੀ ਬਣੀ ਹੋਈ ਸੀ। ਕੁੱਲੀ ਜਿਹੀ ਮਤਲਬ ਉੱਤੇ ਕਾਨੇ ਕੂਨੇ ਜਿਹੇ ਪਾ ਕੇ, ਥੱਲੇ ਉਹਨਾਂ ਦਾ ਪੱਥਰ ਦਾ ਜਾਣੀ ਇੱਟਾਂ ਦਾ ਥੜਾ ਬਣਿਆ ਹੋਇਆ ਸੀ ਅਤੇ ਤਾਹਾਂ ਉਹਨਾਂ ਨੇ ਕੱਖ ਕੰਡਾ ਜਿਹਾ ਪਾਇਆ ਹੋਇਆ ਸੀ ਅਤੇ ਉਹਦੇ ਉੱਪਰ ਉਹਦੇ ਵਿੱਚੋਂ ਰਹਿੰਦੇ ਸੀ ਜਿਹੜੇ ਆਪਣੇ ਬਾਬਾ ਦਲੀਪ ਸਿੰਘ ਸੀਗੇ। ਅਤੇ ਉਹ ਮੈਨੂੰ ਜਾਣਦੇ ਸੀ। ਗੱਲ ਕਰ ਮੈਂ ਉਹਨਾਂ ਦੇ ਨੇੜੇ ਘੱਟ ਜਾਂਦੀ ਸੀ, ਵੀ ਮੈਂ ਉਹਨਾਂ ਨੂੰ ਘੱਟ ਬੁਲਾਉਂਦੀ ਸੀ, ਕਿਉਂਕਿ ਬਾਬਾ ਜੀ ਥੋੜ੍ਹੀਆਂ ਗਾਲਾਂ ਵੱਧ ਕੱਢਦੇ ਸੀਗੇ, ਵੀ ਪਤਾ ਨਹੀਂ ਦਿਮਾਗ 'ਚ ਉਹਨਾਂ ਦੇ ਕੀ ਹੁੰਦਾ ਸੀ, ਕਦੋਂ ਬੋਲ ਪੈਂਦੇ, ਕਿਸੇ ਨੂੰ ਕੁਛ ਨਹੀਂ ਸੀ ਪਤਾ ਵੀ ਕਦੋਂ ਉਹਨਾਂ ਨੇ ਪੁੱਠਾ ਸਿੱਧਾ ਬੋਲਣਾ। ਜਿਹੜੀ ਇਸ ਟਾਈਮ ਉੱਥੇ ਮਹੰਤਨੀ ਹੈ, ਉਹਨਾਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਹੈ, ਉਹ ਬਜ਼ੁਰਗ ਹੋ ਕੇ ਗਏ ਹੈ। ਅਤੇ ਉਹ ਮੈਨੂੰ ਕਹਿੰਦੇ ਵੀ ਤੇਰੇ ਕੋਲ ਬੱਚੇ ਕਿੰਨੇ ਆ, ਕਿਉਂਕਿ ਉਹ ਤੋਂ ਹਰ ਇੱਕ ਡਰਦਾ ਸੀ ਉਹ ਬਾਬੇ ਦੇ ਨਾ, ਦੁਨੀਆ ਪੈਰੀਂ ਬੈਠੀ ਰਹਿੰਦੀ ਸੀ, ਐਂ 50-50 ਬੰਦੇ ਮੂਹਰੇ ਬੈਠੇ ਰਹਿੰਦੇ ਸੀ ਵੀ ਸਾਨੂੰ ਇਹ ਕੋਈ ਬੋਲ ਕਰੇ ਜਾਂ ਸਾਡੀ ਅਰਦਾਸ ਕਰੇ। ਉਹਦਾ ਇੱਕ ਪਰਨ ਸੀ, ਉਹ ਜਿੰਨਾ ਚਿਰ ਰਿਹਾ, ਜਿਹਦੀ ਵੀ ਉਹਨੇ ਅਰਦਾਸ ਕੀਤੀ ਉਹਦੇ ਪੁੱਤ ਹੋਇਆ, ਅਤੇ ਕਈ ਕਈ ਸਾਲਾਂ ਦੇ ਬੈਠੇ ਬੱਚੇ ਹੋਏ ਉਹਦੀ ਐਡੀ ਅਰਦਾਸ ਪੱਕੀ ਸੀ ਉਹ ਬਾਬੇ ਦੀ। ਨਾਲੇ ਉਹ ਗੁਰੂ ਘਰ ਦੇ ਗਾਂਹ ਨਹੀਂ ਸੀ ਜਾਂਦਾ, ਉੱਥੋਂ ਖੜ੍ਹ ਕੇ ਅਰਦਾਸ ਕਰਦਾ ਹੁੰਦਾ ਸੀ। ਮੈਨੂੰ ਕਹਿੰਦਾ ਵੀ ਤੂੰ ਕੁੜੀ ਐਡੀ ਲਈ ਫਿਰਦੀ ਹੈ, ਕਹਿੰਦਾ ਅਤੇ ਮੁੰਡਾ ਹੈ ਨਹੀਂ ਤੇਰੇ? ਮੈਂ ਕਿਹਾ ਨਹੀਂ ਬਾਬਾ ਜੀ, ਮੈਂ ਕਿਹਾ ਮੈਂ ਤਾਂ ਹੋਰ ਬੱਚਾ ਲੈਣਾ ਨਹੀਂ ਗਾ, ਮੈਂ ਕਿਹਾ ਮੇਰੇ ਬੇਟੀ ਹੈਗੀ ਹੈ। ਅਤੇ ਕਿਉਂ ਨਹੀਂ ਲੈਣਾ? ਮੈਂ ਕਿਹਾ ਬਾਬਾ ਊਈਂ ਹੁਣ ਮੈਂ ਡਰਦੀ ਸੀ ਵੀ ਕੁਛ ਹੋਰ ਨਾ ਬੋਲ ਪਏ, ਵੀ ਮੈਂ ਡਰ ਡਰ 'ਚ ਉਹਦੇ ਨਾਲ ਗੱਲ ਕੀਤੀ। ਅਤੇ ਕਹਿੰਦਾ ਤੂੰ ਅਰਦਾਸ ਕਿਉਂ ਨਹੀਂ ਕਰਾਈ? ਮੈਂ ਕਿਹਾ ਜੀ ਕਰਾਉਂਗੀ। ਵੀ ਮੈਂ ਟਾਲਾ ਜਿਹਾ ਵੱਟ ਕੇ ਉੱਥੋਂ ਮਤਲਬ ਟਲ ਗਈ, ਮੈਨੂੰ ਡਰ ਲੱਗਿਆ ਵੀ ਮੈਨੂੰ ਕੁਛ ਬੋਲ ਨਾ ਦੇਣ। ਮੈਂ ਕੀ ਕਰਿਆ, ਮੈਂ ਇੰਨਾ ਕੁ ਡਰ ਗਈ ਵੀ ਉਹਦੀ ਮੈਂ ਨਿਗਾਹ 'ਚ ਚੜ੍ਹ ਗਈ ਵੀ ਬਾਬੇ ਨੂੰ ਮੈਂ ਕਿਵੇਂ ਸਮਝਾਵਾਂ ਵੀ ਮੇਰਾ ਤਾਂ ਕੇਸ ਬਾਹਲਾ ਔਖਾ ਹੈ, ਵੀ ਮੈਨੂੰ ਤਾਂ ਡਾਕਟਰ ਨੇ ਇਹ ਗੱਲ ਕਹੀ ਹੈ ਤੂੰ ਬੱਚਾ ਲੈਣਾ ਨਹੀਂ ਗਾ। ਵੀ ਮੈਂ ਕਿਹਾ ਬਾਬਾ ਭੋਲਾ ਗਾ, ਮੈਂ ਕਿਹਾ ਮੈਂ ਨਹੀਂ ਇਹਨੂੰ ਕਹਿੰਦੀ। ਅਤੇ ਮੈਂ ਤਾਂ ਗੁਰੂ ਘਰ ਜਾਣਾ ਛੱਡਤਾ ਜੀ, ਮੈਂ ਮੱਸਿਆਂ 'ਤੇ ਨਾ ਜਾਇਆ ਕਰਾਂ, ਮੈਂ ਮੱਸਿਆਂ 'ਤੇ ਜਾਣਾ ਬੰਦ ਕਰਤਾ। ਅਤੇ ਮੈਂ ਗੁਰਦੁਆਰੇ ਵੀ, ਕਿਉਂਕਿ ਬਾਬਾ ਉਹ ਬਾਹਰ ਅੱਗੇ ਬੈਠਾ ਹੁੰਦਾ, ਸਭ ਨੂੰ ਦੇਖਦਾ ਸੀ, ਉਹਦੇ 'ਚ ਤਾਂ ਇੰਨੀ ਸ਼ਕਤੀ ਸੀ, ਉਹ ਤਾਂ ਦੂਰੋਂ ਦੱਸ ਦਿੰਦਾ ਸੀ ਵੀ ਕੀ ਹੋਣ ਵਾਲਾ, ਕੀ ਹੋ ਗਿਆ। ਮੈਂ ਨਾ ਮੱਸਿਆਂ 'ਤੇ ਗਈ। ਅਤੇ ਇੱਕ ਦਿਨ ਉਹ ਦਮਦਮਾ ਸਾਹਿਬ ਜਾਈ ਜਾਂਦਾ ਸੀ, ਅਕਾਲ ਤਖਤ ਇੱਥੇ ਆਪਣੇ ਦਮਦਮਾ ਸਾਹਿਬ ਤਲਵੰਡੀ ਜਾਈ ਜਾਂਦਾ ਸੀ। ਮੇਰੇ ਪਾਪਾ ਜੀ ਦਾ ਨਾ ਸਕੂਟਰ ਪੈਂਚਰ ਹੋ ਗਿਆ, ਉਹ ਰਸਤੇ 'ਚ ਪੈਂਚਰ ਲਵਾਉਣ ਲੱਗ ਗਏ, ਸਕੂਟਰ ਲਈ ਖੜ੍ਹੇ, ਅਤੇ ਉਹ ਮੇਰੇ ਕੋਲ ਆ ਰਹੇ ਸੀ।
ਅਤੇ ਉਹਨਾਂ ਨੇ ਨਾ ਬਾਬਿਆਂ ਨੇ ਗੱਡੀ 'ਚ ਉਹਨਾਂ ਨੂੰ ਕਹਿ ਤਾ ਸੇਵਾਦਾਰਾਂ ਨੂੰ, ਸਿੱਖਾਂ ਨੂੰ, ਕਹਿੰਦਾ ਵੀ ਗੱਡੀ ਰੋਕੋ, ਕਹਿੰਦਾ ਫੌਜੀ ਖੜ੍ਹਾ ਅਤੇ ਕਹਿੰਦਾ ਉਹਨੂੰ ਉਰੇ ਬੁਲਾਓ। ਅਤੇ ਭਾਈ ਮੇਰਾ ਪਾਪਾ ਜੀ ਆ ਗਏ, ਕਹਿੰਦੇ ਹਾਂ ਬਾਬਾ ਜੀ ਕਿਵੇਂ ਸੀ, ਕਿਉਂਕਿ ਸਾਰੇ ਡਰਦੇ ਸੀ ਉਹ ਤੋਂ, ਉਹਦੇ ਬੋਲ ਪੂਰੇ ਹੁੰਦੇ ਸੀ। ਕਹਿੰਦਾ ਤੂੰ ਕੁੜੀ ਕੋਲੇ ਜਾ ਰਿਹਾ, ਆਪਣੀ ਕੋਲੇ, ਛੋਟੀ ਕੋਲੇ, ਜਿਹੜੀ ਕੋਲੇ ਇੱਕ ਕੁੜੀ ਹੈ? ਕਹਿੰਦਾ ਹਾਂਜੀ ਬਾਬਾ ਜੀ। ਦੇਖੋ ਉਹਨੂੰ ਪਤਾ ਲੱਗਿਆ। ਕਹਿੰਦਾ ਹਾਂਜੀ ਬਾਬਾ ਜੀ ਉੱਥੇ ਹੀ ਜਾ ਰਿਹਾ, ਆਹ ਤੇਰਾ ਸਕੂਟਰ ਵੀ ਕਹਿੰਦਾ ਤਾਂ ਹੀ ਪੈਂਚਰ ਹੋਇਆ, ਕਹਿੰਦਾ ਤੈਨੂੰ ਮੈਂ ਮਿਲਣਾ ਸੀ। ਅਤੇ ਕਹਿੰਦਾ ਹਾਂ ਬਾਬਾ ਜੀ ਹੁਕਮ ਕਰੋ। ਕਹਿੰਦਾ ਹੁਕਮ ਤਾਂ ਮੇਰਾ ਕੋਈ ਨਹੀਂ, ਕਹਿੰਦਾ ਵੀ ਉਹ ਕੁੜੀ ਨੂੰ ਕਹਿ ਦੀ ਮਠਿਆਈ ਸਰ ਗੁਰੂ ਘਰ ਆ ਜੀ, ਕਹਿੰਦਾ ਮੈਂ ਉਹਦੀ ਅਰਦਾਸ ਕਰਨੀ ਹੈ, ਕਹਿੰਦਾ ਉਹਦੇ ਪੁੱਤ ਹੋਊਗਾ। ਅਤੇ ਮੇਰਾ ਪਾਪਾ ਕਹਿੰਦਾ ਬਾਬਾ ਜੀ ਉਹਨੂੰ ਕੋਈ ਡਾਕਟਰ ਨੇ ਕੁਛ ਕਿਹਾ, ਕਹਿੰਦਾ ਉਹ ਡਰਦੀ ਹੈ ਬੱਚਾ ਲੈਣ ਤੋਂ, ਕਹਿੰਦਾ ਤਾਂਹੀਓ ਉਹ ਮਠਿਆਈ ਸਰ ਆਉਣੋਂ ਹਟ ਗਈ। ਉਹ ਕਹਿੰਦਾ ਵੀ ਤੂੰ ਜਾ ਕੇ ਨਾ ਇੱਕ ਵਾਰੀ ਮੇਰਾ ਸੁਨੇਹਾ ਲਾ ਦੀ। ਕਹਿੰਦਾ ਭਾਈ ਪਾਪੇ ਨੇ ਮੈਨੂੰ ਆ ਕੇ ਸੁਨੇਹਾ ਲਾਤਾ ਵੀ ਤੈਨੂੰ ਬਾਬੇ ਨੇ ਬੁਲਾਇਆ। ਮੈਂ ਡਰ ਗਈ, ਹੋਰ ਵੀ ਡਰ ਗਈ। ਮੈਂ ਕਿਹਾ ਪਾਪਾ ਮੈਂ ਨਹੀਂ ਜਾਂਦੀ, ਮੈਂ ਹੁਣ ਬਾਬੇ ਨੂੰ ਕਿਵੇਂ ਸਮਝਾਵਾਂ ਵੀ ਮੇਰਾ ਕੇਸ ਬਾਹਲਾ ਔਖਾ, ਮੈਂ ਕੇਸ ਨਹੀਂ ਲੈਣਾ ਗਾ। ਅਤੇ ਡਰਦੀ ਸੀ ਮੈਂ ਕੇਸ ਤੋਂ, ਅਤੇ ਮੈਂ ਗਈ ਨਾ। ਦੁਬਾਰੇ ਮੇਰੇ ਪਾਪਾ ਨੂੰ ਗੁਰੂ ਘਰ ਕਹਿੰਦਾ ਕਿ ਜੇ ਕੁੜੀ ਮੇਰੀ ਹੁਣ ਵੀ ਸੱਦੀ ਨਾ ਨਾ ਆਈ, ਕਹਿੰਦਾ ਫੇਰ ਨਾ ਉਹ ਕਹੇ, ਕਹਿੰਦਾ ਮੇਰੇ ਮੂੰਹ 'ਚੋਂ ਕੀ ਨਿਕਲੂਗਾ। ਅਤੇ ਮੈਂ ਡਰਦੀ ਵਗ ਗਈ ਜੀ, ਮੱਸਿਆਂ 'ਤੇ ਮੈਂ ਵਗ ਗਈ ਡਰਦੀ। ਅਤੇ ਮੈਨੂੰ ਕਹਿੰਦਾ ਕਿ ਮੈਂ ਦੂਰ ਖੜ੍ਹ ਗਈ, ਮਤਲਬ ਉਹ ਮਾਰਦਾ ਵੀ ਸੀ ਅਗਲੇ ਦੇ, ਜਦੋਂ ਗੁੱਸੇ 'ਚ ਹੁੰਦਾ ਉਹ ਪਤਾ ਨਹੀਂ ਉਹਦੇ ਕੋਲ ਕਿਹੜਾ ਕੂੰਡਾ ਸੀ, ਐ ਨਹੀਂ ਪਤਾ ਅਗਲੇ ਦੇ ਮਾਰ ਦਿੰਦਾ। ਅਤੇ ਮੈਂ ਦੂਰ ਜੇ ਖੜ੍ਹ ਗਈ। ਮੈਂ ਮੇਰੇ ਪਾਪੇ ਨੂੰ ਆਖਿਆ, ਮੈਂ ਪਾਪਾ ਮੈਂ ਨੇੜੇ ਨਹੀਂ ਜਾਂਦੀ, ਮੈਂ ਕਿਹਾ ਬਾਬਾ ਮੇਰੇ 'ਤੇ ਗੁੱਸੇ ਆ। ਕਹਿੰਦਾ ਕੁਛ ਨਹੀਂ ਹੁੰਦਾ। ਪਤਾ ਨਹੀਂ ਉਹਨੂੰ ਕਿਵੇਂ ਪਤਾ ਲੱਗਿਆ ਵੀ ਕੁਸਰ ਕੁਸਰ ਕਰੀ ਜਾਂਦੇ ਪਿਓ ਧੀ। ਅਤੇ ਮੇਰੇ ਪਾਪੇ ਨੂੰ ਵੱਡੀ ਸਾਰੀ ਬਾਜ ਮਾਰ ਕੇ ਕਹਿੰਦਾ ਫੌਜੀਆ ਉਰੇ ਲਿਆ ਕੁੜੀ ਨੂੰ, ਕਹਿੰਦਾ ਮੈਂ ਕੁਛ ਨਹੀਂ ਕਹਿੰਦਾ। ਅਤੇ ਮੇਰਾ ਪਾਪਾ ਕਹਿੰਦਾ ਚੱਲ ਗੁੱਡੀ ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਜਾਂਦਾ। ਪਾਪਾ ਦਲੇਰੀ ਜਿਹੀ ਦੇ ਕੇ ਮੈਨੂੰ ਕੋਲੇ ਲੈ ਗਿਆ। ਮੈਨੂੰ ਕਹਿੰਦਾ ਕੋਲੇ ਨਹੀਂ ਸੀ ਆਉਂਦੀ ਮੇਰੇ। ਮੈਂ ਕਿਹਾ ਬਾਬਾ ਜੀ ਮੈਨੂੰ ਡਰ ਲੱਗਦਾ ਸੀ ਤੁਹਾਡੇ ਤੋਂ। ਕਹਿੰਦਾ ਕਿਉਂ ਡਰ ਨੂੰ ਮੈਂ ਭੂਤ ਹੈ? ਮੈਂ ਕਿਹਾ ਬਾਬਾ ਜੀ ਤੁਹਾਡੇ ਬੋਲ ਪੂਰੇ ਹੁੰਦੇ ਆ। ਕਿਹੜੇ ਬੋਲ ਪੂਰੇ ਹੁੰਦੇ ਆ ਮੇਰੇ, ਕਿਹਨੇ ਕਿਹਾ ਤੈਨੂੰ? ਵੀ ਉਹ ਮਤਲਬ ਪੁੱਠੇ ਹੀ ਪੈ ਜਾਂਦਾ ਸੀ। ਅਤੇ ਪਤਾ ਉਹਨੂੰ ਵੀ ਲੱਗ ਗਿਆ ਵੀ ਡਰੀ ਖੜ੍ਹੀ ਆ। ਮੈਨੂੰ ਕਹਿੰਦਾ ਚੰਗਾ ਗੁਰੂ ਘਰ ਬੰਨੀ ਮੂੰਹ ਕਰ, ਮੈਂ ਤੇਰੀ ਅਰਦਾਸ ਕਰਦਾ, ਕਹਿੰਦਾ ਤੇਰੇ ਮੁੰਡਾ ਹੋਊਗਾ। ਅਤੇ ਮੈਂ ਉਹਨੂੰ ਬੋਲ ਕੇ ਕੁਛ ਨਹੀਂ ਕਿਹਾ ਅਤੇ ਮੈਂ ਵੀ ਮੂੰਹ ਕਰ ਲਿਆ। ਭਾਈ ਉਹਨੇ ਪਤਾ ਨਹੀਂ ਕਿਵੇਂ ਖੜ੍ਹੇ ਨੇ ਅਰਦਾਸ ਕਰਤੀ, ਐਂ ਖੁੰਡਾ ਲੈ ਕੇ ਖੜ੍ਹਾ ਹੋ ਜਾਂਦਾ, ਬਜ਼ੁਰਗ ਸੀ। ਅਤੇ ਮੈਂ ਤਾਂ ਕਮਾਲ ਮੰਨ ਜਾਂਦੀ, ਪੋਹ ਦੇ ਦਿਨਾਂ 'ਚ ਵੀ ਦੇਖ ਲਾ ਉਹ ਨੰਗੇ ਪਿੰਡੇ ਬੈਠਾ ਹੁੰਦਾ। ਮੈਂ ਲੋਕਾਂ ਨੂੰ ਧੁੜਤੜੀਆਂ ਚੜ੍ਹਦੀਆਂ ਅਤੇ ਉਹ ਐਂ ਬੈਠਾ ਹੁੰਦਾ ਆਪਦੇ ਉੱਤੇ ਗਦੈਲਾ ਜਿਹਾ ਵਿਛਾਇਆ ਹੁੰਦਾ, ਉੱਥੇ ਬੈਠਾ ਹੁੰਦਾ ਉਹ। ਅਤੇ ਮੈਨੂੰ ਕਹਿੰਦਾ ਕਿ ਮੁੰਡਾ ਹੋਊ ਤੇਰੇ, ਕਹਿੰਦਾ ਦੀਵਾਲੀ ਤੋਂ 2 ਦਿਨ ਮਗਰੋਂ, ਪਹਿਲਾਂ ਦੱਸਦਾ ਸੀ, ਕਹਿੰਦਾ ਦੀਵਾਲੀ ਤੋਂ ਦੋ ਦਿਨ ਬਾਅਦ ਮੁੰਡਾ ਹੋਊ ਤੇਰੇ, ਨਾ ਇਹਦੇ ਤਵੀਤ ਨਾ ਤਾਗਾ, ਨਾ ਮੈਨੂੰ ਕਹਿੰਦਾ ਕਿਸੇ ਡਾਕਟਰ ਕੋਲੇ ਜਾਣਾ, ਪੁੱਛਣ ਵੀ ਨਹੀਂ ਜਾਣਾ ਡਾਕਟਰ ਕੋਲੇ ਵੀ ਮੈਂ ਦਵਾਈ ਲੈਣੀ ਹੈ, ਮੈਂ ਤਕੜੀ ਹਾਂ ਕਿ ਮਾੜੀ ਹਾਂ, ਡਾਕਟਰ ਦੇ ਤੂੰ ਕਹਿੰਦਾ ਜਾਣਾ ਨਹੀਂ, ਮੈਂ ਤੈਨੂੰ ਕਹਿ ਤਾ। ਮੈਂ ਕਿਹਾ ਠੀਕ ਹੈ ਬਾਬਾ ਜੀ। ਅਤੇ ਵਹਿਮ ਨਾ ਮੰਨੀ, ਕਹਿੰਦਾ ਇਹ ਕਰਮ ਵਾਲਾ ਮੁੰਡਾ, ਕਹਿੰਦਾ ਤੈਨੂੰ ਕੋਈ ਤਕਲੀਫ ਨਹੀਂ ਆਉਂਦੀ। ਵੀ ਇਹਦੀਆਂ ਗੱਲਾਂ 'ਤੇ ਮੈਨੂੰ ਵਿਸ਼ਵਾਸ ਹੋ ਗਿਆ। ਮੈਂ ਕਿਹਾ ਮੈਨੂੰ ਪਤਾ ਸੀ ਵੀ ਇਹਦੇ ਬੋਲ ਪੂਰੇ ਹੁੰਦੇ ਆ। ਕਹਿੰਦਾ ਵੀ ਤੈਨੂੰ ਕੋਈ ਤਕਲੀਫ ਨਹੀਂ ਆਉਂਦੀ। ਮੈਂ ਕਿਹਾ ਚੱਲ ਇਹਦੇ ਬੋਲ ਹੋ ਗਏ। ਅਤੇ ਆਪਾਂ ਭਾਈ ਉੱਥੇ ਮੈਨੂੰ ਕਹਿੰਦਾ 12 ਮੱਸਿਆ ਨਹਾਈ ਇੱਥੇ ਤਲਾਅ 'ਤੇ, ਆਈ ਮੱਸਿਆ ਆਉਣਾ ਅਤੇ ਭਾਂਡਿਆਂ ਦੀ ਸੇਵਾ ਜ਼ਰੂਰ ਕਰਨੀ ਹੈ, ਬਰਤਨ ਜ਼ਰੂਰ ਸਾਫ਼ ਕਰਨੇ ਆ, ਕਹਿੰਦਾ ਨੀਵੀਂ ਪਾਉਣੀ ਹੈ। ਕਹਿੰਦਾ ਵੀ ਇਹ ਨਹੀਂ ਹੈਗਾ ਵੀ ਆਈ ਗੁਰੂ ਘਰੋਂ ਮੁੜ ਗਈ, ਚਾਹੇ ਦੋ ਭਾਂਡੇ ਮਾਂਜਿਆ ਕਰੀ, ਕਹਿੰਦਾ ਬਰਤਨ ਜ਼ਰੂਰ ਸਾਫ਼ ਕਰਨੇ ਆ। ਮੈਂ ਕਿਹਾ ਠੀਕ ਹੈ। ਮੈਨੂੰ ਕਹਿੰਦਾ ਸੁੱਖ ਉਹ ਸੁੱਖੀ ਜਿਹੜੀ ਦੇ ਸਕੇ, ਚਾਹੇ ਕਹਿੰਦਾ 5 ਰੁਪਈਏ ਦਾ ਪ੍ਰਸਾਦ ਸੁੱਖ ਲਾ, ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਆਹ ਚੜ੍ਹਾ ਦੀ ਗੁਰੂ ਘਰ, ਆਹ ਚੜ੍ਹਾ ਦੀ, ਕਹਿੰਦਾ ਸੁੱਖ ਜ਼ਰੂਰ ਦੇ ਕੇ ਜਾਈ। ਮੈਂ ਕਿਹਾ ਠੀਕ ਹੈ ਬਾਬਾ ਜੀ, ਮੈਂ ਸੁੱਖ ਲਈ ਜੋ ਮੇਰੀ ਸਰਧਾ ਸੀ, ਮੈਂ ਸੁੱਖ ਸੁੱਖ ਲਈ। ਅਤੇ ਭਾਈ ਨਾਲੇ ਤਾਂ ਮੈਨੂੰ ਐਂ ਲੱਗੇ ਵੀ ਜਿਹੜਾ ਮੇਰਾ ਕੇਸ ਹੈ ਵੀ ਕਿਤੇ ਦਿਲ 'ਚ ਥੋੜ੍ਹਾ ਡਰ ਤਾਂ ਸੀ ਵੀ ਮੇਰਾ ਕੇਸ ਆ ਜਿਹੜਾ ਕਿਤੇ ਵਿਗੜ ਨਾ ਜਾਵੇ ਪਹਿਲਾਂ ਵਾਂਗੂ। ਅਤੇ ਨਾਲੇ ਮੈਂ ਮੱਸਿਆ ਨਹਾਈ ਗਈ। ਅਤੇ ਦੀਵਾਲੀ ਸੀ ਉਦੋਂ, ਹਾਂ ਪਤਾ ਨਹੀਂ ਸੋਮਵਾਰ ਦੀ ਦੀਵਾਲੀ ਸੀ, ਪਤਾ ਨਹੀਂ ਮੰਗਲਵਾਰ ਦੀ, ਮੈਂ ਭੁੱਲ ਗਈ। ਅਤੇ ਦੀਪੂ ਦਾ ਬੁੱਧਵਾਰ ਦਾ ਜਨਮ ਹੈ। ਅਤੇ ਬੁੱਧਵਾਰ ਨੂੰ ਅਤੇ ਹੁਣ ਜਿਹੜੇ ਪਿੰਡਾਂ 'ਚ ਲੇਡੀ ਆ ਉਹ ਸਾਰਾ ਕੰਮ ਕਰਦੀਆਂ, ਮੈਂ ਵੀ ਕੰਮ ਕਰਦੀ ਸੀ ਅਤੇ ਮੈਂ ਡਾਕਟਰ ਦੇ ਨਹੀਂ ਸੀ ਗਈ, ਮੈਂ ਬਾਬੇ ਦੇ ਬੋਲਾਂ 'ਤੇ ਰਹੀ ਸੀ, ਮੈਂ ਡਾਕਟਰ ਦੇ ਕਦੇ ਨਹੀਂ ਸੀ ਗਈ ਦੀਪੂ ਵੇਲੇ। ਅਤੇ ਅਸੀਂ ਉੱਦਣ ਨਰਮਾ ਨਿਬੇੜਿਆ ਸੀ, ਮੇਰੇ ਅੱਜ ਵੀ ਯਾਦ ਹੈ, ਦੀਪੂ ਕੱਤੇ 'ਚ ਹੋਇਆ, ਕਹਿ ਦਿੰਦੇ ਨਾ ਕੱਤੇ 'ਚ ਹੋਇਆ ਬੱਚਾ ਮਾੜਾ ਹੁੰਦਾ, ਅਤੇ ਦੀਪੂ ਬਹੁਤ ਕਰਮ ਵਾਲਾ ਬੱਚਾ। 25 ਕੱਤਾ ਸੀ ਅਤੇ ਅਸੀਂ ਨਰਮਾ ਨਿਬੇੜਿਆ ਸੀ ਉੱਦੇ, ਮੈਂ ਵੀ ਖੇਤ ਗਈ ਸੀ ਸਾਰੀਆਂ ਨਾਲ, ਮੈਂ ਉੱਥੇ ਚਾਹ ਪਾਣੀ ਕਰ ਦਿੰਦੀ ਸੀ ਜਿੰਨਾ ਮੈਥੋਂ ਹੁੰਦਾ ਸੀ ਮੈਂ ਘਰੇ ਰਹਿ ਕੇ ਰਾਜੀ ਨਹੀਂ ਸੀ, ਕਿਉਂਕਿ ਮੈਨੂੰ ਖੇਤੀ ਦਾ ਬਹੁਤ ਸ਼ੌਂਕ ਸੀ ਅਤੇ ਮੈਨੂੰ ਚਾਅ ਹੁੰਦਾ ਵੀ ਅਸੀਂ ਖੇਤ ਜਾਵਾਂਗੇ, ਸਾਡਾ ਕੰਮ ਨਿਬੜੂਗਾ। ਅਤੇ ਮੈਂ ਸਾਰਾ ਦਿਨ ਉੱਥੇ ਰਹੀ ਵਧੀਆ ਉਹਨਾਂ ਨਾਲ ਦਿਹਾੜਨਾਂ ਨਾਲ ਆਈ ਆ ਕੇ ਇੱਕ ਮੇਰੇ ਹੱਥ ਮੈਂਸ ਪਈ ਹੋਈ ਸੀ, ਉਹ ਧਾਰ ਕੱਢੀ ਉਹਦੀ, ਮੈਂ ਧਾਰ ਕੱਢ ਕੇ ਅਤੇ 9 ਕੁ ਵਜੇ ਮੇਰੇ ਦਰਦ ਸ਼ੁਰੂ ਹੁੰਦੇ ਆ, ਵੀ ਜਿਵੇਂ ਆਪਾਂ ਕਹਿੰਦੇ ਨਾ ਦਰਦ ਸ਼ੁਰੂ ਹੁੰਦੇ ਆ। ਅਤੇ ਮੈਂ ਮੇਰੀ ਭੈਣ ਨੂੰ, ਮੈਂ ਡਰ ਗਈ, ਮੈਂ ਆਖਿਆ ਵੀ ਲਓ ਟਾਈਮ ਆ ਗਿਆ ਅਤੇ ਵੀ ਕੇਸ ਬੜਾ ਔਖਾ। ਮੈਂ ਮੇਰੀ ਭੈਣ ਨੂੰ ਕਿਹਾ, ਮੈਂ ਕਿਹਾ ਐਂ ਕਰਕੇ ਭੈਣੇ ਵੀ ਮੈਂ ਤਾਂ ਬਿਮਾਰ ਹੋ ਗਈ। ਅਤੇ ਉਹ ਕਹਿੰਦੀ ਕੋਈ ਨਹੀਂ, ਜਿਵੇਂ ਪਿੰਡਾਂ 'ਚ ਦਾਈਆਂ ਹੁੰਦੀਆਂ ਜੀ, ਕਿਉਂਕਿ ਬਾਬੇ ਨੇ ਕਿਹਾ ਸੀ ਵੀ ਤੁਸੀਂ ਡਾਕਟਰ ਦੇ ਜਾਣਾ ਨਹੀਂ। ਅਤੇ ਜਦੋਂ ਮੈਂ ਪਿੰਡ ਵਾਲੀ ਦਾਈ ਨੂੰ ਸਾਡੇ ਘਰੇ ਸੱਦਿਆ ਗਿਆ ਤਾਂ ਉਹ ਦਾਈ ਕਹਿੰਦੀ ਵੀ ਇਹਦਾ ਕੇਸ ਤਾਂ ਹੋਊਗਾ ਕਹਿੰਦੀ। ਅਤੇ ਇੰਨੇ ਜਿਵੇਂ ਆਪਣੇ ਘਰਾਂ 'ਚ ਡਾਕਟਰ ਹੁੰਦੇ, ਪਿੰਡਾਂ 'ਚ ਡਾਕਟਰਨੀਆਂ ਹੁੰਦੀਆਂ, ਭਾਈ ਉਹਨਾਂ ਨੂੰ ਵੀ ਇਹਨਾਂ ਨੇ ਡਰਦਿਆਂ ਨੇ ਸਾਡੇ ਘਰਦਿਆਂ ਨੇ ਬੁਲਾ ਲਿਆ ਵੀ ਕਈ ਵਾਰੀ ਕੋਈ ਕੇਸ ਨਾ ਵਿਗੜ ਜੇ। ਅਤੇ ਉਹ ਡਾਕਟਰਨੀ ਆ ਗਈ, ਪਿੰਡ 'ਚ ਹੀ ਰਹਿੰਦੀ ਹੁੰਦੀ ਸੀ। ਅਤੇ ਉਹ ਆ ਕੇ ਬੋਲਦੀ ਹੈ, ਕਹਿੰਦੀ ਹੈ ਕਿ ਵੀ ਇਹਦੇ ਕੇਸ 'ਤੇ ਕਹਿੰਦੀ ਸਿਰਫ 1 ਘੰਟਾ ਲੱਗੂਗਾ। ਅਤੇ ਮੈਂ ਕਮਾਲ ਮੰਨ ਗਈ, ਮੈਂ ਆਖਿਆ ਵੀ ਬੇਟੀ ਵੇਲੇ ਮੈਂ 2 ਦਿਨ ਦਰਦ ਝੱਲੇ, ਇੰਨੀ ਬਿਮਾਰ ਸੀ, ਅਤੇ ਮੈਂ ਕਿਹਾ ਇਹ ਕਹਿੰਦੀ ਘੰਟਾ, ਮੈਨੂੰ ਕੋਈ ਬਾਹਲਾ ਮੈਨੂੰ ਪ੍ਰੋਬਲਮ ਨਹੀਂ ਸੀਗੀ, ਮੈਂ ਝੂਠ ਮਾਰਾਂ, ਮੈਂ ਵਧੀਆ ਤੁਰੀ ਫਿਰਦੀ ਸੀ, ਕੋਈ ਐਂ ਨਹੀਂ ਸੀ ਵੀ ਜਿਵੇਂ ਮੈਂ ਬੇਟੀ ਵੇਲੇ ਦੁਖੀ ਹੋਈ ਸੀ, ਕੋਈ ਐਸੀ ਗੱਲ ਨਹੀਂ ਸੀ। ਅਤੇ ਦੀਪੂ ਹੋਇਆ ਮੇਰੇ, ਜਿਵੇਂ ਆਪਾਂ ਕਹਿੰਦੇ ਨਾ ਆਪਾਂ ਪੀੜਾਂ 'ਚ ਬੱਚਾ ਹੁੰਦਾ, ਉਵੇਂ ਬੱਚਾ ਵੀ ਹੁੰਦਾ। ਦੇਖ ਲਾ ਉਹ ਬਾਬੇ ਦੇ ਬੋਲ ਪੂਰੇ ਇੰਨੇ ਹੋਏ ਵੀ ਜਦੋਂ ਡਾਕਟਰਨੀ ਮੇਰੇ ਬੋਤਲ ਲਾਉਣ ਲੱਗੀ, ਬੋਤਲ ਉਹਨੂੰ ਲਾਉਣੀ ਮਿਲੀ ਨਹੀਂ, ਵੀ ਮੇਰੇ ਦੋ ਬੂੰਦਾਂ ਵੀ ਬੋਤਲ ਦੀਆਂ ਲੱਗੀਆਂ ਨਹੀਂ ਮੇਰੇ। ਅਤੇ ਭਾਈ ਕੇਸ ਹੋ ਗਿਆ, ਕੇਸ ਇੰਨਾ ਸੌਖਾ ਹੋਇਆ, ਮੈਨੂੰ ਖੁਦ ਨੂੰ ਵੀ ਚਾਅ ਚੜ੍ਹਿਆ ਪਿਆ ਵੀ ਮੈਨੂੰ ਕੋਈ ਤਕਲੀਫ ਨਹੀਂ ਆਈ, ਜਾਂ ਵੀ ਅੱਗੇ ਮੈਂ ਮੇਲੀ ਗਈ ਹਾਂ, 2 ਦਿਨ ਹਸਪਤਾਲ 'ਚ ਪਈ ਰਹੀ ਹਾਂ, ਵੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀ। ਦੀਪੂ ਦਾ ਜਨਮ ਹੋ ਗਿਆ ਅਤੇ ਮੈਨੂੰ ਐਂ ਯਕੀਨ ਨਾ ਆਵੇ ਵੀ ਮੇਰੇ ਕੋਲੇ ਵੀ ਬੇਟਾ ਹੋ ਗਿਆ।
ਕਿਉਂਕਿ ਜਦੋਂ ਮੈਂ ਡਾਕਟਰੀ ਨੂੰ ਪੁੱਛਿਆ ਵੀ, ਮੈਂ ਕਿਹਾ ਜਿਹੜੀ ਸਾਡੀ ਪਿੰਡ ਵਾਲੀ ਡਾਕਟਰਨੀ ਸੀ, ਮੈਂ ਕਿਹਾ ਵੀ ਕੀ ਬੱਚਾ, ਅਤੇ ਉਹ ਕੇਰਾਂ ਜਾਪੇ 'ਚ ਨਾ ਖੁਸ਼ੀ ਦੀ ਗੱਲ ਦੱਸਦੇ ਨਹੀਂ ਹੁੰਦੇ ਕਹਿੰਦੇ ਲੇਡੀਜ਼ ਨੂੰ। ਮੈਨੂੰ ਕਹਿੰਦੀ ਤੂੰ ਕੀ ਲੈਣਾ, ਤੂੰ ਆਰਾਮ ਕਰ। ਅਤੇ ਮੈਂ ਦਿਮਾਗ 'ਚ ਸੋਚੀ ਜਾਵਾਂ ਜਿਹੜੇ ਹਿਸਾਬ ਨਾਲ ਮੈਂ ਕਿਹਾ ਬਾਬੇ ਨੇ ਬੋਲ ਕਰਿਆ ਹੋਊ ਤਾਂ ਮੁੰਡਾ ਹੀ, ਵੀ ਮੈਂ ਪਈ। ਅਤੇ ਇੰਨੇ ਮੈਨੂੰ ਨਾ ਵੀ ਮੇਰੀ ਜਿਹੜੀ ਸਿਸਟਰ ਸੀ ਉਹਦੀ ਆਵਾਜ਼ ਸੁਣ ਗਈ, ਉਹ ਦੀਪੂ ਨੂੰ ਗੋਦੀ 'ਚ ਚੱਕ ਕੇ ਕਰੀ ਜਾਂਦੀ ਸੀ ਸਾਲਾ ਕੁੱਤਾ, ਸਾਲਾ ਕੁੱਤਾ। ਅਤੇ ਦੀਪੂ ਦੇ ਕੁਰਤ ਮਾਲਕ ਦੇ ਜਿਹੜੇ ਵਾਲ ਸੀ ਉਹ ਬਾਹਲੇ ਵੱਡੇ ਵੱਡੇ ਸੀ, ਐਂ ਮੱਥੇ 'ਤੇ ਆਏ ਪਏ ਸੀ ਉਰੇ। ਅਤੇ ਉਹ ਮੇਰੀ ਭੈਣ ਕਰੀ ਜਾਂਦੀ ਸੀ ਸਾਲੇ ਕੁੱਤੇ ਦੇ, ਕਹਿੰਦੀ ਕਿੱਡੇ ਕਿੱਡੇ ਵਾਲ ਆ ਕੇ ਸਾਰਾ ਮੱਥਾ ਲੁਕੋ ਰੱਖਿਆ। ਦੀਪੂ ਦਾ ਹੋਇਆ ਜਨਮ ਭਾਈ, ਵੀ ਅਕਾਲ ਪੁਰਖ ਵਾਹਿਗੁਰੂ ਨੇ ਇੰਨਾ ਵਧੀਆ ਮੇਰਾ ਕੇਸ ਹੋਇਆ, ਮੈਨੂੰ ਕੋਈ ਪ੍ਰੋਬਲਮ ਨਾ ਆਈ। ਮੈਨੂੰ ਖੁਦ ਨੂੰ ਚਾਅ ਚੜ੍ਹਿਆ ਪਿਆ ਵੀ ਮੇਰਾ ਇੰਨਾ ਸੌਖਾ ਕੇਸ, ਮੈਂ ਕਿੰਨੀ ਦੁਖੀ ਹੋਈ ਸੀ ਬੇਟੀ ਵੇਲੇ। ਦੀਪੂ ਹੋ ਗਿਆ। ਅਤੇ ਮੇਰੇ ਪਾਪਾ ਦੂਏ ਦਿਨ ਵੀਰਵਾਰ ਨੂੰ ਟਰੈਕਟਰ ਲੈ ਕੇ ਅਤੇ ਗੁਰੂ ਘਰ ਦੇ ਮੂਹਰੇ ਦੀ ਟੱਪਦੇ ਹੁੰਦੇ ਅਤੇ ਨਰਮਾ ਚੁਗਣ ਵਾਲੀਆਂ ਨੂੰ ਲਈ ਜਾਣ। ਅਤੇ ਉਹ ਕਿਤੇ ਗੁਰੂ ਘਰ ਤੋਂ ਪਤਾ ਨਹੀਂ ਕੀ ਕੌਤਕ ਬਣਦਾ, ਕੋਲੇ ਜਾ ਕੇ ਅਤੇ ਉਹਨਾਂ ਨੇ ਦਿਹਾੜਨਾਂ ਨੇ ਕਹਿ ਤਾ ਵੀ ਬਾਬਾ ਜੀ ਤੁਸੀਂ ਪੱਲੀਆਂ ਨਹੀਂ ਲੈ ਕੇ ਆਏ, ਅਸੀਂ ਨਰਮਾ ਕਾਹ 'ਚ ਲਾਹਾਂਗੇ। ਅਤੇ ਮੇਰਾ ਪਾਪਾ ਕਹਿੰਦਾ ਚੱਲ ਫਿਰ ਐਂ ਕਰਦੇ ਹਾਂ ਭਾਈ, ਕਹਿੰਦਾ ਮੈਂ ਤੁਹਾਨੂੰ ਖੇਤ ਛੱਡ ਆਉਣਾ ਅਤੇ ਮੈਂ ਪੱਲੀਆਂ ਲੈਣ ਦੁਬਾਰੇ ਆ ਜਾਂਦਾ। ਅਤੇ ਉਹ ਬਾਬਾ ਬਾਹਰ ਗਿਆ ਖੂੰਡਾ ਲੈ ਕੇ, ਕਹਿੰਦਾ ਓਏ ਫੌਜੀਆ ਉਰੇ ਆ। ਕਹਿੰਦਾ ਹਾਂਜੀ ਬਾਬਾ ਜੀ ਮੈਂ ਦਿਹਾੜਨਾ ਛੱਡਿਆ ਵਾਂ, ਕਹਿੰਦਾ ਮੈਂ ਪੱਲੀਆਂ ਲਿਆਉਣੀਆਂ ਘਰੋਂ, ਕਹਿੰਦਾ ਪੱਲੀਆਂ ਭੁੱਲ ਗਈ। ਕਹਿੰਦਾ ਕਿਹੜੀਆਂ ਪੱਲੀਆਂ? ਤੂੰ ਇਹਨਾਂ ਕੁੜੀਆਂ ਨੂੰ ਖੇਤ ਛੱਡਿਆ ਅਤੇ ਜਾ ਕੇ ਕਹਿੰਦਾ ਨਾਲੇ ਮਾਨਸਾ ਤੋਂ ਮਠਿਆਈ ਲਿਆ। ਦੇਖ ਲਾ ਕੋਈ ਫੋਨ ਨਹੀਂ ਸੀ ਹੁੰਦੇ, ਲੈਣਾ ਨਹੀਂ ਸੀ ਦੇਣਾ ਨਹੀਂ ਸੀ, ਐਂ ਦੱਸਤਾ ਸੀ ਮੇਰੇ ਪਾਪੇ ਨੂੰ। ਕਹਿੰਦਾ ਬਾਬਾ ਮਠਿਆਈ, ਕਹਿੰਦਾ ਭਚੰਗੀ ਆ ਗਿਆ ਆਪਣਾ। ਦੇਖ ਲਾ ਉਹ ਮੇਰੇ ਪਾਪਾ ਜੀ ਨੂੰ ਘੇਰ ਕੇ ਦੱਸਤਾ, ਕਹਿੰਦਾ ਆਉਣ ਵਾਲੀ ਹੈ ਵਧਾਈ ਆਪਣੇ ਅੱਜ, ਕਹਿੰਦਾ ਆ ਗਿਆ ਆਪਣਾ ਭਚੰਗੀ। ਕੋਈ ਫੋਨ ਨਾ ਲੈਣਾ ਨਾ ਦੇਣਾ, ਐਂ ਦੱਸਤਾ ਵੀ ਮੁੰਡਾ ਤਾਂ ਹੋ ਗਿਆ। ਅਤੇ ਉਹੀ ਗੱਲ ਭਾਈ 12 ਕੁ ਵਜੇ ਵਧਾਈ ਬਾਗੀ ਅਤੇ ਮੇਰਾ ਪਾਪਾ ਸੱਚੀਓ ਭਾਈ ਮਾਨਸਾ ਤੋਂ ਜਾ ਕੇ ਡੱਬੇ ਲਿਆਇਆ। ਉਹਨਾਂ ਨੇ ਰੌਲਾ ਪੱਟਤਾ ਜਿਹੜੀਆਂ ਨਰਮਾ ਚੁੱਕਣ ਵਾਲੀਆਂ ਸੀ ਵੀ ਬਾਬਾ ਸਾਡੇ ਵਾਸਤੇ ਤਾਂ ਲੈ ਕੇ ਆ ਮਠਿਆਈ, ਵੀ ਬਾਬੇ ਦੇ ਬੋਲ ਤਾਂ ਪੂਰੇ ਹੁੰਦੇ ਹੁੰਦੇ ਆ। ਕਹਿੰਦੇ ਮੇਰਾ ਪਾਪਾ ਕਹਿੰਦਾ ਵੀ ਨਾਲੇ ਮੈਂ ਮਠਿਆਈ ਲਿਆਵਾਂ, ਨਾਲੇ ਮੈਂ ਟੈਨਸ਼ਨ ਜਿਹੀ 'ਚ ਪਿਆ ਪਿਆ ਵੀ ਬਾਬੇ ਨੇ ਤਾਂ ਕਹਿ ਤਾ ਮਠਿਆਈ ਲਿਆ, ਬੋਲ ਵੀ ਨਹੀਂ ਉਹਦੇ ਟਾਲ ਸਕਦੇ ਸੀ। ਲਿਆਇਆ ਭਾਈ ਮਾਨਸਾ ਤੋਂ ਪਾਪਾ। ਅਤੇ ਉਹ ਜਦੋਂ ਵਧਾਈ ਆਈ ਮੇਰਾ ਪਾਪਾ ਹੱਸ ਕੇ ਕਹਿੰਦਾ ਮੈਨੂੰ ਤਾਂ ਪਹਿਲੀਆਂ 'ਚ ਹੀ ਪਤਾ ਲੱਗ ਗਿਆ ਸੀ ਵੀ ਮੁੰਡਾ ਹੋ ਗਿਆ, ਕਹਿੰਦਾ ਮੈਨੂੰ ਤਾਂ ਬਾਬੇ ਨੇ ਦੱਸਤਾ ਸੀ। ਅਤੇ ਸਾਰੇ ਕਮਾਲ ਮੰਨ ਗਏ, ਐਂ ਦੱਸਤਾ ਸੀ ਵੀ ਹਾਂ ਮੁੰਡਾ ਹੋ ਗਿਆ। ਅਤੇ ਫਿਰ ਮੇਰੇ ਪਾਪੇ ਨੂੰ ਕਹਿੰਦਾ ਹੁਣ ਤੂੰ ਕੁੜੀ ਕੋਲੇ ਜਾਏਂਗਾ, ਉਹਨੂੰ ਸੁਨੇਹਾ ਮੇਰਾ ਲਾ ਦੀ, ਮੁੰਡੇ ਦੇ ਕੋਈ ਤਵੀਤ ਧਾਗਾ ਨਹੀਂ ਪਾਉਣਾ। ਕਹਿੰਦਾ ਮੇਰੇ ਬੋਲ ਹੈ, ਤਵੀਤ ਧਾਗਾ ਨਹੀਂ ਮੈਂ ਕਹਿੰਦਾ ਪਾਉਣ ਦਿੰਦਾ ਮੁੰਡੇ ਦੇ, ਨਾ ਉਹ ਕਦੇ ਬਿਮਾਰ ਹੋਵੇ, ਕਹਿੰਦਾ ਉਹਨੂੰ ਕੁਛ ਵੀ ਨਹੀਂ ਕਦੇ ਹੁੰਦਾ। ਅਤੇ ਇੱਕ ਕਹਿੰਦਾ ਮੈਨੂੰ ਬਸ ਮੇਰਾ ਉਹਦੇ ਕੋਲੇ ਸੁਨੇਹਾ ਲਾ ਦੀ ਵੀ ਮੁੰਡਾ ਲੈ ਕੇ ਬਹੁਤ ਜਲਦੀ ਮੇਰੇ ਕੋਲੇ ਆਵੇ। ਅਤੇ ਮੈਂ 22 ਕੁ ਦਿਨਾਂ ਦਾ ਦੀਪੂ ਲੈ ਕੇ ਗੁਰੂ ਘਰ ਵਗ ਗਈ। ਅਤੇ ਮੈਨੂੰ ਕਹਿੰਦਾ ਮੇਰੀ ਗੱਲ ਸੁਣ ਲੈ ਧਿਆਨ ਨਾਲ, ਕਹਿੰਦਾ ਵੀ ਇਹਦੇ ਤਵੀਤ ਧਾਗਾ ਇਹਨੂੰ ਕਿਤੇ ਚੇਲਿਆਂ ਕੋਲੇ ਨਹੀਂ ਲੈ ਕੇ ਜਾਣਾ, ਕਹਿੰਦਾ ਹਿਸਾਬ ਲਾ ਲਈ ਜੇ ਲੈ ਕੇ ਗਈ ਆਂ। ਜਾਂਦਾ ਵੀ ਨਹੀਂ ਦੀਪੂ, ਹੈ ਹੀ ਪਤਾ ਨਹੀਂ ਕਿਉਂ ਜੀ, ਦੀਪੂ ਦੀ ਮੱਤ ਹੈ ਜਿਹੜੀ, ਉਹ ਕਹਿ ਦਿੰਦੇ ਸਾਡੇ ਪਿੰਡ ਦੇ ਹੱਸ ਕੇ ਵੀ ਇਹਦੀ ਬਾਬੇ ਵਰਗੀ ਮੱਤ ਹੈ। ਦੀਪੂ ਵੀ ਥੋੜ੍ਹਾ ਜਿਹਾ ਅੜੀ ਵਾਲਾ ਜਿੱਦੀ ਹੈ। ਅਤੇ ਅਤੇ ਮੈਨੂੰ ਕਹਿੰਦਾ ਪਿਆਰ ਨਾਲ ਇਹਦੀ ਜਾਨ ਲੈ ਲਈ ਬੇਸ਼ੱਕ, ਕਹਿੰਦਾ ਉਹ ਵੀ ਦੇ ਦੂਗਾ। ਆਹ ਕਹਿੰਦਾ ਮਾਂਗਰ ਮੂੰਗਰ ਜੇ ਨਾ ਇਹਦੇ ਪਈਂ, ਕਹਿੰਦਾ ਫਿਰ ਇਹ ਤੇਰੇ ਮੂਹਰੇ ਅੜਿਆ ਵੀ ਮਾੜਾ। ਇਹ ਗੱਲਾਂ ਮੈਨੂੰ ਬਾਬੇ ਨੇ ਕਹੀਆਂ ਸੀਗੀਆਂ। ਅਤੇ ਇੱਕ ਕਹਿੰਦਾ ਇਹਨੂੰ ਘੂਰੀ ਨਾ, ਜਦੋਂ ਘੂਰੇਂਗੀ ਕਹਿੰਦਾ ਤੇਰੇ ਘਰੇ ਨੁਕਸਾਨ ਹੋਊਗਾ, ਕਹਿੰਦਾ ਇਹਦੇ ਮਗਰ ਨਾ ਕਦੇ ਵੀ ਪਈਂ, ਕਹਿੰਦਾ ਜਿੰਨਾ ਇਹਨੂੰ ਪਿਆਰ ਨਾਲ ਰੱਖੇਂਗੀ ਕਹਿੰਦਾ ਓਨਾ ਤੇਰੇ ਘਰੇ ਵਾਧਾ ਹੋਊਗਾ। ਤੁਸੀਂ ਦੇਖ ਲਓ ਕਰਮ ਵਾਲਾ ਵੀ ਇੱਕ ਬੱਚੇ ਨੂੰ ਮੋਟਰਸਾਈਕਲ ਨਿਕਲਣਾ, ਵੀ ਜੋ ਇਹ ਹੁੰਦੀ ਹੈ ਕੁਦਰਤ ਮਾਲਕ ਦੀ, ਸਾਡਾ ਹੱਥ ਤੰਗ ਹੋਵੇ ਤੇ ਕੋਈ ਚੀਜ਼ ਮੰਗ ਲਏ, ਪਤਾ ਨਹੀਂ ਕਿੱਧਰੋਂ ਪੈਸੇ ਆਉਂਦੇ, ਸਾਡੇ ਕੋਲੇ ਪੈਸੇ ਵੀ ਆ ਜਾਂਦੇ ਆ। ਸੋ ਇਹ ਮੈਂ ਤੁਹਾਨੂੰ ਦੱਸੀ ਹੈ ਵੀ ਮਠਿਆਈ ਸਰ ਗੁਰੂ ਘਰ ਦੀ ਸ਼ਕਤੀ। ਅਤੇ ਉਹ ਬਾਬਾ ਜੀ ਬਹੁਤ ਸ਼ਕਤੀਸ਼ਾਲੀ ਸੀ, ਉਹ ਬੈਠੇ ਦੱਸ ਦਿੰਦੇ ਸੀ, ਕੋਈ ਬੰਦਾ ਉਹਨਾਂ ਕੋਲੇ ਮੁੱਕਰਦਾ ਨਾ ਤਾਂ ਐਂ ਦੱਸ ਦਿੰਦੇ ਸੀ ਵੀ ਤੂੰ ਇੱਥੇ ਆਹ ਖਾਧਾ, ਆਹ ਪੀਤਾ, ਤੂੰ ਬੀੜੀ ਪੀਤੀ ਸੀ, ਤੂੰ ਗੁਰੂ ਘਰ ਕਿਵੇਂ ਆਇਆ। ਅਤੇ ਸਾਰਾ ਪਤਾ ਲੱਗ ਜਾਂਦਾ ਸੀ ਉਹਨਾਂ ਨੇ ਵੀ ਦੀਪੂ ਗੁਰੂ ਘਰ ਮਠਿਆਈ ਸਰ ਦੇ ਪੈਰੋਂ ਹੋਇਆ। ਅਤੇ ਅਸੀਂ ਤੇ ਕਦੇ ਤਵੀਤ ਆ ਕਿਤੇ ਨਾ ਹੀ ਇਹ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਮੱਥਾ ਟੇਕੇ, ਇਹਦੀ ਇਹੋ ਜਿਹੀ ਮੱਤ ਹੀ ਹੈ। ਵਗ ਜਾਂਦਾ ਮੇਰੇ ਨਾਲ ਸਾਰੇ ਪ੍ਰੋਗਰਾਮਾਂ 'ਤੇ ਵਗ ਜਾਂਦਾ, ਕੋਈ ਆਪਣੇ ਕੋਈ ਪ੍ਰੋਗਰਾਮ ਹੋਰ ਹੋਵੇ ਕਿਸੇ ਦਾ, ਪਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਮੱਥਾ ਨਹੀਂ ਟੇਕਦਾ, ਪਤਾ ਨਹੀਂ ਇਹਦਾ ਮਨ ਇਹੋ ਜਿਹਾ। ਅਤੇ ਮੇਰੇ ਫਿਰ ਉਹ ਬਾਬੇ ਦੀ ਗੱਲ ਯਾਦ ਆ ਜਾਂਦੀ ਹੈ, ਕਹਿੰਦਾ ਇਹਨੂੰ ਮਜਬੂਰ ਨਾ ਕਰੀਂ ਕਿਸੇ ਚੀਜ਼ ਲਈ। ਮੈਂ ਇਹਨੂੰ ਕਦੇ ਮਜਬੂਰ ਨਹੀਂ ਕਰਦੀ, ਜੇ ਕਿਸੇ ਚੀਜ਼ ਲਈ ਮਨਾ ਕਰਦੇ ਮੈਂ ਕਹਿੰਦੀ ਚਲੋ ਠੀਕ ਹੈ। ਜੇ ਮੈਂ ਕਹਿੰਦਾ ਆਹ ਰਿਸ਼ਤੇਦਾਰੀ 'ਚ ਜਾਣਾ ਕੋਈ, ਮੈਂ ਨਹੀਂ ਜਾਂਦਾ। ਇਹਦੇ ਬੋਲ ਪੂਰੇ ਹੁੰਦੇ ਸੀ, ਛੋਟੇ ਹੁੰਦੇ ਦੇ ਮੂੰਹ 'ਚੋਂ ਕੁਛ ਅੱਕਿਆ ਕੱਢ ਦਿੰਦਾ ਸੀ, ਹੋ ਜਾਂਦੇ ਸੀ। ਹੁਣ ਵੀ ਉਹ ਖਿਜਿਆ ਕੁਛ ਕਹਿ ਦੇ, ਮੈਨੂੰ ਤਾਂ ਡਰ ਲੱਗਦਾ ਸੱਚੀ। ਇਹ ਵੀ ਮਤਲਬ ਇਹਦਾ ਸਾਧਾਂ ਵਾਲਾ ਮਤਾ ਹੀ ਹੈ ਵੀ ਨਾ ਇਹਨੂੰ ਕੋਈ ਅੱਜ ਦੀ ਦੁਨੀਆਂਦਾਰੀ 'ਚ ਇਹਨੇ ਪੈਰ ਧਰਿਆ, ਕੁਛ ਨਹੀਂ ਇਹਨੂੰ, ਬਸ ਇਹਦਾ ਖਾਣ ਤੇ ਹੰਢਾਉਣ ਦਾ ਸ਼ੌਕ ਹੈ। ਖਾਣਾ ਵੀ ਬਸ ਇਹਨੂੰ ਮਿੱਠਾ ਪਸੰਦ ਹੈ, ਵੀ ਕੋਈ ਚੂਰੀ ਹੋਈ, ਪ੍ਰਸ਼ਾਦ ਹੋਇਆ, ਚੀਜ਼ਾਂ ਖਾਂਦਾ। ਅਤੇ ਆਹ ਤਲੇ ਫਲੇ ਤੋਂ ਬਹੁਤ ਦੂਰ ਰਹਿੰਦਾ, ਕਦੇ ਭਾਵੇਂ ਖਾ ਲੇ। ਹੈ ਵੀ ਸਾਧਾਂ ਵਰਗਾ ਅਤੇ ਕੋਈ ਇਹਨੂੰ ਅੱਜ ਕੱਲ੍ਹ ਦੇ ਮੁੰਡਿਆਂ ਵਾਲਾ ਬਾਹ ਨਹੀਂ ਲੱਗਿਆ। ਟੌਰ ਫੋੜ ਕੱਢਣ ਦਾ ਸ਼ੌਂਕ ਹੈ, ਚੰਗਾ ਪਾਉਣ ਦਾ ਸ਼ੌਂਕ ਹੈ, ਪਰ ਐ ਨਹੀਂ ਹੈਗਾ ਵੀ ਅੱਜ ਦੀ ਘੜੀ ਆਪਾਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੇ ਹਾਂ ਵੀ ਇਹਦੇ ਦਿਲ 'ਚ ਐ ਨਹੀਂ ਹੈਗਾ ਵੀ ਕੋਈ ਮੇਰੇ ਕੋਲੇ ਕੰਪਲੇਂਟ ਆ ਜਾਊ ਕਿਸੇ ਚੀਜ਼ ਦੀ, ਗੱਲ ਹੀ ਨਹੀਂ। ਕਿਸੇ ਨੂੰ ਦੋਸਤ ਹੀ ਨਹੀਂ ਬਣਾਉਂਦਾ, ਤਾਂ ਇੱਕੋ ਹੀ ਦੋਸਤ ਆ ਮੁੰਡਾ, ਉਹ ਕੋਟਲੀ ਤੋਂ ਹੈ, ਸਿਰਫ ਇੱਕ ਦੋਸਤ ਹੈ ਇਹਦਾ ਮੁੰਡਾ, ਹੋਰ ਕੋਈ ਦੋਸਤ ਨਹੀਂ। ਬਾਹਲੇ ਦੋਸਤ ਬਣਾਉਣੇ ਇਹ ਪਸੰਦ ਨਹੀਂ ਕਰਦਾ। ਘਰੇ ਰਹਿੰਦਾ, ਮੇਰੇ ਕੋਲੇ ਰਹਿੰਦਾ, ਕਦੇ ਇਹ ਬਾਹਰ ਜਾ ਕੇ ਨਹੀਂ ਬੈਠਾ, ਕਦੇ ਮੁੰਡਿਆਂ 'ਚ ਨਹੀਂ ਬੈਠਾ। ਇਹਦਾ ਮਤਾ ਨਾਲੇ ਮੈਂ ਇਹਨੂੰ ਰੋਕਿਆ ਨਹੀਂ, ਕਦੇ ਟੋਕਿਆ ਨਹੀਂ, ਇਹਨੂੰ ਖੁਦ ਨਹੀਂ ਪਤਾ। ਕੋਈ ਛੁੱਟੀਆਂ ਤਾਂ ਮੇਰੇ ਕੋਲ ਹੀ ਬੈਠਾ ਰਹਿੰਦਾ, ਸਾਰਾ ਦਿਨ ਮੇਰੇ ਕੋਲ ਹੀ ਹੁੰਦਾ ਇਹ। ਅਤੇ ਸੋ ਇਹ ਮੈਂ ਤੁਹਾਨੂੰ ਦੱਸੀ ਸੀ ਗੁਰੂ ਘਰ ਮਠਿਆਈ ਸਰ ਦੀ ਸ਼ਕਤੀ, ਵੀ ਗੁਰੂ ਘਰ ਮਠਿਆਈ ਸਰ ਆ ਜਿਹੜਾ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ। ਇੱਥੇ ਇੱਕ ਤਲਾਈ ਦੇ ਉੱਪਰ ਕਿਸੇ ਨੂੰ ਕੋਈ ਦੁੱਖ ਰੋਗ ਆ, ਉਹ 'ਤੇ ਪੰਜ ਮੱਸਿਆ ਨਹਾਉਣੀਆਂ ਪੈਂਦੀਆਂ ਅਤੇ ਬੰਦਾ ਬਿਲਕੁਲ ਠੀਕ ਹੋ ਜਾਂਦਾ। ਮੇਰੇ ਰੋਗ ਟੁੱਟਿਆ, ਆਪਦੇ ਟੁੱਟੇ ਆ ਉੱਥੋਂ, ਮੇਰਾ ਸਾਹ ਵੀ ਟੁੱਟਿਆ, ਮੇਰੀ ਪੇਟ ਦੀ ਅਲਸਰ ਵੀ ਟੁੱਟੀ ਆ, ਉਹ ਮਠਿਆਈ ਸਰ ਗੁਰੂ ਘਰੋਂ ਟੁੱਟੀ ਹੈ। ਅਤੇ ਬਾਕੀ ਕਿਸੇ ਨੂੰ ਪੁੱਤਰ ਦੀ ਲੋੜ ਹੋਵੇ, ਉੱਥੇ ਅਰਦਾਸਾਂ ਕੀਤੀਆਂ ਜਾਂਦੀਆਂ ਹੈਗੀਆਂ, ਪੁੱਤਰ ਦੀ ਦਾਤ ਵੀ ਮਿਲਦੀ ਹੈ। ਅਤੇ ਬਾਕੀ ਆਏ ਮਹੀਨੇ ਉੱਥੇ ਮੱਸਿਆ ਭਰਦੀ ਹੈ, ਇਕੱਲੀ ਮੱਸਿਆ ਭਰਦੀ ਹੈ। ਅਤੇ ਜਾਂ ਬਾਬਾ ਉੱਥੇ ਬੋਤਾ ਸਿੰਘ ਸੀ ਸਾਡੇ, ਜਿਹੜੇ ਉੱਥੇ ਮੇਨ ਬਾਬਾ ਜੀ ਸੀ, ਉਹਨਾਂ ਦੇ ਨਾਂ ਦਾ ਉੱਥੇ ਬਰਸੀ ਹੁੰਦੀ ਹੈ, ਉਹ ਕੱਤੇ 'ਚ ਹੁੰਦੀ ਹੈ। ਦੀਪੂ ਕੱਤੇ 'ਚ ਹੋਇਆ ਸੀ, ਬਹੁਤ ਕਰਮਾਂ ਵਾਲਾ ਦੀਪੂ। ਜਦੋਂ ਦਾ ਦੀਪੂ ਹੋਇਆ ਮੇਰੇ ਕਰਮਾਂ ਦੇ ਵਿੱਚ ਬਹੁਤ ਤਕਲੀਫਾਂ ਘੱਟ ਗਈਆਂ ਸੀਗੀਆਂ। ਸੋ ਦੀਪੂ ਨੂੰ ਮੈਂ ਬਹੁਤ ਲੱਕੀ ਮੰਨਦੀ ਹਾਂ। ਬੱਚੇ ਦੋ ਆ ਮੇਰੇ, ਬੇਟਾ ਬੇਟੀ ਆ, ਪਰ ਦੀਪੂ ਥੋੜ੍ਹਾ ਜ਼ਿਆਦਾ ਲੱਕੀ ਹੈ, ਕਿਉਂਕਿ ਕਮਾਲ ਦੀ ਗੱਲ ਆ ਵੀ ਜੋ ਇਹ ਮੰਗ ਲੈਂਦਾ ਇਹਨੂੰ ਮਿਲ ਜਾਂਦਾ। ਕੁਦਰਤ ਮਾਲਕ ਦੀ, ਸਾਡੇ ਘਰੇ ਉਦੋਂ ਪੈਸੇ ਵੀ ਹੁੰਦੇ ਆ ਅਤੇ ਆ ਵੀ ਜਾਂਦੇ, ਇਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਸੋ ਸਰਧਾ ਬਹੁਤ ਵੱਡੀ ਚੀਜ਼ ਹੈ, ਸਰਧਾ ਆਪਾਂ ਨੂੰ ਕਰਨੀ ਚਾਹੀਦੀ ਹੈ। ਅਤੇ ਗੁਰੂ ਘਰ ਮਠਿਆਈ ਸਰ ਹੁਣ ਅਸੀਂ ਮੱਸਿਆਂ 'ਤੇ ਜਾਂਦੇ ਹੀ ਰਹਿੰਦੇ ਹਾਂ, ਕਿਉਂਕਿ ਬਾਬੇ ਨੇ ਕਿਹਾ ਸੀ ਵੀ ਇਹ ਗੁਰੂ ਘਰ ਤੂੰ ਆਉਂਦੀ ਰਹਿਣਾ, ਗੁਰੂ ਘਰ ਛੱਡਣਾ ਨਹੀਂ ਹੈਗਾ, ਇਹ ਨਾ ਸੋਚੀ ਮੇਰੇ ਮੁੰਡਾ ਹੋ ਗਿਆ ਅਤੇ ਮੈਂ ਛੱਡਤਾ। ਅਤੇ ਅਸੀਂ ਜਾਂਦੇ ਹਾਂ ਜੀ। ਕਈ ਵਾਰੀ ਡਿੱਕਾ ਲੱਗ ਜੇ ਨਹੀਂ ਜਾਇਆ ਜਾਂਦਾ, ਨਹੀਂ ਦੀਪੂ ਵੀ ਜਾ ਆਉਂਦਾ, ਕਿਤੇ ਮੈਂ ਜਾ ਆਉਂਦੀ ਹਾਂ। ਜੇ ਮੈਥੋਂ ਨਾ ਜਾਇਆ ਜਾਵੇ, ਉੱਧਰ ਟੁੱਟਵੀਆਂ ਬੱਸਾਂ ਜਾਂਦੀਆਂ, ਤਾਂ ਮੈਂ ਗੁਰੂ ਘਰ ਆਪਣਾ ਤਲਵੰਡੀ ਸਾਬੋ ਦਮਦਮਾ ਸਾਹਿਬ ਮੱਸਿਆਂ 'ਤੇ ਜਾ ਆਉਣੀ ਹੁੰਦੀ ਹਾਂ। ਪਰ ਗੁਰੂ ਘਰ ਲਾਜ਼ਮੀ ਜਾਂਦੀ ਹਾਂ, ਮੱਸਿਆਂ 'ਤੇ ਲਾਜ਼ਮੀ ਜਾਂਦੀ ਹਾਂ। ਬਾਬੇ ਨੇ ਕਿਹਾ ਸੀ ਵੀ ਗੁਰੂ ਘਰ ਨਹੀਂ ਛੱਡਣਾ, ਮੱਸਿਆ ਨਹੀਂ ਛੱਡਣੀ। ਮੈਂ ਕਿਹਾ ਜੀ ਠੀਕ ਹੈ। ਸੋ ਮੈਂ ਤੁਹਾਡੇ ਨਾਲ ਆਪਦੀ ਸੱਚੀ ਗੱਲ ਸ਼ੇਅਰ ਕੀਤੀ, ਤੁਹਾਨੂੰ ਕਿੱਦਾਂ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆਪਾਂ ਤੁਹਾਡੇ ਨਾਲ ਬਿਲਕੁਲ ਸਹੀ ਅਤੇ ਸੱਚੀਆਂ ਗੱਲਾਂ ਵਾਲੀਆਂ ਹੀ ਵੀਡੀਓ ਪਾਉਂਦੇ ਹੁੰਦੇ ਹਾਂ ਅਤੇ ਕੋਈ ਆਲਤੂ ਫਾਲਤੂ ਨਹੀਂ ਪਾਉਂਦੇ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਸਤਿ ਸ੍ਰੀ ਅਕਾਲ ਜੀ।